ਕਰਨ ਦੀ ਰਸਮ ਨੂੰ ਅਦਾ ਕਰ ਰਹੇ ਨੇ। ਤੁਹਾਡੀ ਜ਼ੋਰਦਾਰ ਤਾਲੀਆਂ ਦੇ ਵਿੱਚ। ਗੁਬਾਰੇ ਛੱਡੇ ਜਾਣਗੇ। ਤਾਲੀਆਂ ਦਾ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ ਹੈ। ਗੁਲਾਬੀ ਦਾ ਸਫੇਦ ਰੰਗ ਹੈ।
ਉਹ ਪਹਿਲਾਂ ਸ਼ੋਟ ਤਾਂ ਮਾਰ ਲਓ, ਪਹਿਲਾਂ ਬਾਈਟ ਬਾਅਦ ਚੋਂ ਕਰ ਲਿਓ ਬੱਚੇ। ਬਾਅਦ ਪਹਿਲਾਂ ਸ਼ੋਟ ਤਾਂ ਮਾਰ ਲਿਓ। ਆਪਣੇ ਕੰਮ ਕਰਕੇ ਥੋੜਾ ਹੁਣ ਤੁਹਾਨੂੰ ਬਾਈ ਦੇਣੀ ਆਪਣਾ।
ਆਓ ਜੀ, ਝੰਡਾ ਨਹੀਂ ਦਿਖ ਰਿਹਾ ਭਾਈ।
ਚਲੋ ਜੀ, ਆਓ ਜੀ, ਕਰਿਓ ਹੁਣ ਜੀ, ਝੰਡਾ।
ਝੰਡਾ ਦਿਖ, ਝੰਡਾ ਦਿਖਾਓ।
ਇੱਧਰ ਜਾਣ ਦੋ, ਤੁਸੀਂ ਲੰਘ ਜਾਓ।
ਲਾਈਨ ਬਣਾ ਕੇ ਰੱਖੋ।
ਲਾਈਨ ਬਣਾਓ।
ਚਲੋ ਤੁਰੋ ਤੁਰੋ ਤੁਰੋ।
ਰੈਡੀ ਸਨੈਕਸ ਹੈ।
ਹਾਂਜੀ, ਸਾਰਾ ਕੁਝ ਕਰਦੇ ਹਾਂ। ਹਾਂਜੀ ਸਰ, ਹਾਂਜੀ ਹਾਂਜੀ।
ਤੁਹਾਡੇ ਹਰੇਕ ਜਿੱਥੇ ਵੀ ਹੋਵੇ ਫੂਡ ਵਾਸਤੇ ਆਪਾਂ ਰੈਡੀ ਕਰਾਂਗੇ।
ਉਹ ਉਧਰੋਂ ਆ ਨਹੀਂ ਰਹੇ ਨਾ, ਦਿਖ ਨਹੀਂ।
ਬੜਾ ਵਧੀਆ।
ਦੇਖੋ ਜੀ।
ਹਾਂਜੀ ਹਾਂਜੀ, ਆਰਗੈਨਿਕ ਹੈ, ਹਾਂਜੀ, ਸਾਰਾ ਕੁਛ।
ਗਰੋ ਕਰਦੇ ਹੋ?
ਹਾਂਜੀ, ਖੁਦ ਜੀ।
ਮੈਂ ਉੱਥੇ ਵਿਜ਼ਿਟ
ਬਿਨੀ ਜੀ, ਆ ਜਾਓ।
ਗਾਂਧੀ ਸਾਹਿਬ ਹੈਗੇ?
ਹਾਂਜੀ ਹੈ।
ਹੈਗੇ ਬਾਕੀ।
ਉਹ ਇੱਧਰ ਕੁਐਸਚਨ ਤਾਂ ਪੁੱਛ ਲਓ, ਆ ਜਾਓ ਇੱਧਰ।
<laughs> ਸਰ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦੇ ਦਿਓ,
ਬਿੰਨੀ ਜੀ, ਆਜੋ ਆਜੋ।
ਸਰ, ਅੱਜ ਰੇਲਵੇ ਟਰੈਕ ਦਾ ਉਹ ਕਰਿਆ ਗਿਆ ਉਦਘਾਟਨ, ਕੀ ਕੀ ਕਹਿਣਾ ਚਾਹੋਗੇ?
ਅੱਜ ਪ੍ਰੋਗਰਾਮ ਜੋ ਵੀ ਹੋਇਆ ਇੱਥੇ।
ਇਹ ਇਹਨੂੰ ਅਸੀਂ ਨਾ ਈਟ ਰਾਈਟ ਕਹਿੰਦੇ ਆ ਵੀ ਜਿਹੜਾ ਤੁਹਾਡਾ ਆਹਾਰ ਹੈ ਉਹ ਠੀਕ ਹੋਣਾ ਚਾਹੀਦਾ ਅਤੇ ਵਿਹਾਰ ਠੀਕ ਹੋਣਾ ਚਾਹੀਦਾ। ਹਾਂ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੂੰ ਪਹਿਲਾਂ ਅਸੀਂ ਸੈਰ ਕਰਨ ਵਾਸਤੇ ਜਿਹੜਾ ਇਹਨੂੰ ਵਾਕਾਥੋਨ ਕਹਿ ਦਿੰਦੇ ਇਹਨੂੰ ਆਪਾਂ, ਵੀ ਸੈਰ ਕਰਨੀ ਚਾਹੀਦੀ ਹੈ ਸਵੇਰੇ। ਔਰ ਇਸ ਤੋਂ ਸਿਵਾਏ ਤੁਹਾਡਾ ਜਿਹੜਾ ਆਹਾਰ ਹੈ ਉਹ ਕੁਦਰਤੀ ਜਿਹੜਾ ਖਾਣਾ ਹੋਣਾ ਚਾਹੀਦਾ, ਚਾਹੇ ਉਹਦੇ 'ਚ ਜਿਵੇਂ ਫਰੂਟਸ ਹੋ ਗਏ, ਸਲਾਦ ਹੋ ਗਏ, ਜੋ ਕੁਦਰਤ ਨੇ ਬਣਾਇਆ, ਹੋਲ ਗ੍ਰੇਨਸ ਹੋ ਗਏ। ਕੁਦਰਤੀ ਖਾਣਾ ਆਪਾਂ ਨੂੰ ਜਿਹੜਾ ਜ਼ਿਆਦਾ ਖਾਣਾ ਚਾਹੀਦਾ। ਪ੍ਰੋਸੈਸ ਫੂਡ ਜਿਹੜਾ ਹੈਗਾ ਉਹ ਸਪੇਅਰਿੰਗਲੀ ਘੱਟ ਖਾਣਾ ਚਾਹੀਦਾ। ਮਤਲਬ ਮੈਂ ਨਹੀਂ ਮਨਾ ਨਹੀਂ ਕਰਦਾ ਵੀ ਨਹੀਂ ਖਾਣਾ ਚਾਹੀਦਾ। ਜਿਹੜੀਆਂ ਤੁਹਾਡੀਆਂ ਟੇਸਟ ਬਡ ਹੈ ਉਹਨਾਂ ਨੂੰ ਬੈਲੈਂਸ ਕਰਨਾ ਚਾਹੀਦਾ, ਪੋਰਸ਼ਨ ਸਾਈਜ਼ ਠੀਕ ਹੋਵੇ। ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਜਿਹੜਾ ਆਪਣਾ ਜਿਹਨੂੰ ਅਸੀਂ ਪਾਣੀ ਵਾਲੀ ਟੈਂਕੀ ਕਹਿੰਦੇ ਤ੍ਰਿਪੜੀ, ਉਹਦੇ 'ਚ ਹੋਣਾ ਸੀਗਾ। ਉਹ ਬਾਰਿਸ਼ ਪੈ ਗਈ ਅਤੇ ਉਹ ਸਾਰਾ ਪ੍ਰੋਗਰਾਮ ਜਿਹੜਾ ਸੀਗਾ ਉਹ ਉੱਥੇ ਨਹੀਂ ਹੋ ਸਕਿਆ। ਅਤੇ ਇਹ ਜਿਹੜੀ ਮਤਲਬ ਜੋ ਵੈਦਰ ਦੀ ਅਨਪ੍ਰਡਿਕਟੇਬਿਲਟੀ ਹੈ, ਇਹਦੇ ਵਿੱਚ ਜਿਹੜੀ ਹੈਗੀ ਆ ਫੂਡ ਜਿਹੜੀ ਇੱਕ ਹੋਰ ਕੰਪੋਨੈਂਟ ਆ ਜਿਹੜਾ ਫੂਡ ਸਿਕਿਉਰਿਟੀ ਵਾਲਾ, ਉਹ ਵੀ ਹੈ। ਤੁਸੀਂ ਦੇਖਦੇ ਹੋ ਕਿ ਜਦੋਂ ਗਰਮੀ ਪੈਣੀ ਹੁੰਦੀ ਆ ਉਸ ਵੇਲੇ ਮਤਲਬ ਗਰਮੀ ਨਹੀਂ ਪੈਂਦੀ, ਸਰਦੀ ਜਦੋਂ ਪੈਂਦੀ ਹੈ ਐਕਸਟ੍ਰੀਮ ਦੀ ਸਰਦੀ ਪੈਂਦੀ ਹੈ ਜਾਂ ਬਾਰਿਸ਼ ਹੋ ਜਾਂਦੀ ਹੈ ਅਚਾਨਕ ਤੋਂ, ਜਦੋਂ ਫਸਲ ਪੱਕੀ ਖੜ੍ਹੀ ਹੁੰਦੀ ਉਦੋਂ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ। ਸੋ ਇਹ ਜਿਹੜੀ ਇਨਵਾਇਰਮੈਂਟਲ ਚੇਂਜ ਹੋ ਰਹੀ ਹੈ ਇਹ ਰੀਅਲ ਹੈ ਔਰ ਇਹਦੇ ਬਹੁਤ ਜ਼ਿਆਦਾ ਕੀ ਇੰਪੈਕਟ ਹੋਣਗੇ, ਇਹ ਵੀ ਇੱਕ ਅੱਜ ਦੇ ਆਪਾਂ ਨੂੰ ਪ੍ਰੋਗਰਾਮ ਦੇ ਵਿੱਚ ਆਪਾਂ ਨੂੰ ਇੱਕ ਇੰਡੀਕੇਸ਼ਨ ਮਿਲੀ ਹੈ। ਸੋ ਸਾਡਾ ਅੱਜ ਦਾ ਜਿਹੜਾ ਮੇਨ ਮਕਸਦ ਹੈ ਉਹ ਬੰਦੇ ਦਾ ਆਹਾਰ ਅਤੇ ਵਿਹਾਰ, ਖਾਣਾ ਠੀਕ ਹੋਵੇ ਅਤੇ ਵਿਹਾਰ ਠੀਕ ਹੋਵੇ ਤਾਂ ਨੱਬੇ ਪਰਸੈਂਟ ਬਿਮਾਰੀਆਂ ਤੋਂ ਆਦਮੀ ਬਚ ਬਚ ਸਕਦਾ, ਮਤਲਬ ਬਚਿਆ ਜਾ ਸਕਦਾ।
ਸਰ ਸਰ ਇਸ ਦੇ ਲਈ ਹਰ ਜਗ੍ਹਾ ਤੇ ਇਹਦੀ ਕੰਪੇਨਿੰਗ ਕਰੀ?
ਆ ਇਹ ਪੰਜਾਬ ਦੇ ਵਿੱਚ ਪੰਜ ਜਗ੍ਹਾ 'ਤੇ ਕਰ ਰਹੇ ਹਾਂ ਅਸੀਂ। ਇਹ ਸੈਂਟਰ ਦੇ ਸਹਿਯੋਗ ਦੇ ਨਾਲ ਸਾਡੇ ਮਾ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਰੰਗਲਾ ਪੰਜਾਬ ਕਹਿੰਦੇ ਆ, ਉਹਦੇ ਵਾਸਤੇ ਸਾਡਾ ਇੱਕ ਇਨੀਸ਼ੀਏਟਿਵ ਹੈ ਲੋਕਾਂ ਨੂੰ ਜਾਣੂ ਕਰਾਉਣਾ। ਇਹ ਜਿਹੜੀ ਵੈਨ ਖੜ੍ਹੀ ਹੈ ਵੀ ਤੁਸੀਂ ਦਿਖਾਓ, ਜਿਹੜੀ ਫਸਾਈ ਵੱਲੋਂ ਹੈਗੀ ਆ, ਫੂਡ ਸੇਫਟੀ ਔਨ ਵੀਲਸ। ਇਹਦਾ ਮਕਸਦ ਇਹ ਹੈ ਵੀ ਇਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਘੱਟ ਹੈ। ਮੈਂ ਮੀਡੀਆ ਨੂੰ ਬੇਨਤੀ ਕਰਦਾ ਔਰ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਦਾ ਫਾਇਦਾ ਉਠਾਓ। ਇਹ ਪੰਜਾਹ ਰੁਪਏ ਦੇ ਵਿੱਚ ਤੁਹਾਡੇ ਆ ਕੇ ਤੁਹਾਡਾ ਜਿਵੇਂ ਦੁੱਧ ਹੈ, ਪਨੀਰ ਹੈ, ਮਸਾਲੇ ਆ, ਸਾਰੀਆਂ ਜਿਹੜੀਆਂ ਤੁਸੀਂ ਆਮ ਵਰਤੋਂ ਦੀਆਂ ਚੀਜ਼ਾਂ, ਉਹ ਸਾਰੀਆਂ ਟੈਸਟ ਕਰਕੇ ਤੁਹਾਨੂੰ ਦੱਸ ਦੇਣਗੇ ਵੀ ਉਹਦੇ ਵਿੱਚ ਜਿਹੜਾ ਹੈਗਾ ਉਹ ਸੇਫ ਹੈ ਖਾਣ ਵਾਸਤੇ, ਉਹਦੇ 'ਚ ਕੋਈ ਅਡਲਟਰੇਸ਼ਨ ਤਾਂ ਨਹੀਂ ਹੈ। ਔਨ the spot ਉੱਥੇ ਰਿਪੋਰਟ ਦੇ ਕੇ ਜਾਣਗੇ ਤੁਹਾਨੂੰ। ਸੋ ਇਹ ਇੱਕ ਜਿਹੜੀ ਸਾਰੇ ਸਾਰੇ ਜ਼ਿਲ੍ਹਾ ਜਿੰਨੇ ਵੀ ਸਾਡੇ ਮਤਲਬ ਹਰ ਜ਼ਿਲ੍ਹਿਆਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਵੈਨ ਭੇਜੀ ਹੈ ਅਸੀਂ ਤਾਂ ਕਿ ਲੋਕਾਂ ਨੂੰ ਇਹਦੇ ਵਿੱਚ ਦੋਨੇ ਹੀ, ਮੈਨੂੰ ਬਹੁਤ ਸਾਰੇ ਡੇਅਰੀ ਵਾਲੇ ਕਹਿੰਦੇ ਸੀ ਅਸੀਂ ਵੀ ਤਾਂ ਦੁੱਧ ਲੋਕਾਂ ਤੋਂ ਲੈਂਦੇ ਹਾਂ ਜੀ, ਉਹ ਵੀ ਟੈਸਟ ਕਰਵਾ ਸਕਦੇ ਆ। ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਵਾ ਸਕਦਾ। ਉਹ ਸਿਰਫ ਪੰਜਾਹ ਰੁਪਏ ਦੇ ਨੋਮੀਨਲ ਫੀਸ ਰੱਖੀ ਆ ਅਸੀਂ। ਬਸ ਇਹ ਇਹਦਾ ਫਾਇਦਾ ਉਠਾਓ। ਮਤਲਬ ਇਹ ਬੜਾ ਮੇਰਾ ਜਾਣਕਾਰੀ ਦੇਣ ਦਾ ਮਕਸਦ ਹੈ।
ਸਰ, ਕੱਲ ਰਵਨੀਤ ਬਿੱਟੂ ਨਾਲ ਧੱਕਾ ਮੁੱਕੀ ਹੋਈ ਤੇ ਅੱਜ ਡੀਜੀਪੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਨੇ ਕਿ ਮੈਂ ਸੀਐਮ ਸਾਹਿਬ ਨੂੰ ਮਿਲਣ ਵਾਸਤੇ ਪਹੁੰਚਿਆ ਸੀ ਤੇ ਮੇਰੇ ਨਾਲ ਹੀ ਧੱਕਾ ਮੁੱਕੀ ਕੀਤੀ ਗਈ ਹੈ।
ਦੇਖੋ, ਧੱਕਾ ਮੁੱਕੀ ਤਾਂ ਉਹ ਚੰਡੀਗੜ੍ਹ ਪੁਲਿਸ ਨਾਲ ਜੋ ਉਹਨਾਂ ਦੀ ਹੋਈ ਹੈ, ਇਹ ਦੋਨੋਂ ਆਪਸ ਦੇ ਵਿੱਚ ਆਪਣੇ ਆਪ ਨੂੰ ਦੋਸਤ ਕਹਿੰਦੇ ਸੀ, ਪਹਿਲਾਂ ਮਿਲਦੇ ਵੀ ਸੀ। ਦੋਸਤਾਂ ਨੂੰ ਟੈਲੀਫੋਨ ਕਰਕੇ ਟਾਈਮ ਲੈ ਕੇ ਜਾਣਾ ਚਾਹੀਦਾ। ਜੇ ਇਸ ਤਰ੍ਹਾਂ ਲੋਕ ਜਾਣ ਲੱਗ ਜਾਣਗੇ ਵੀ ਜਿਹੜਾ ਮਰਜ਼ੀ ਜਦੋਂ ਮਰਜ਼ੀ ਸੀ ਐਮ ਦੀ ਕੋਠੀ 'ਚ ਜਾ ਵੜੇ, ਜਾਂ ਕੱਲ੍ਹ ਨੂੰ ਜੇ ਸਪੋਜ਼ ਕਰ ਲਓ, ਤੁਹਾਨੂੰ ਕੀ ਲੱਗਦਾ ਵੀ ਜੇ ਮੈਂ ਮੰਤਰੀ ਹਾਂ ਪੰਜਾਬ ਦਾ, ਜੇ ਮੈਂ ਸਿੱਧਾ ਜਾ ਕੇ ਪ੍ਰਧਾਨ ਮੰਤਰੀ ਦੀ ਕੋਠੀ ਗੱਡੀ ਲੈ ਕੇ ਚਲਾ ਜਾਊਂਗਾ, ਮੈਨੂੰ ਵੜਨ ਦੇਣਗੇ ਅੰਦਰ ਉਹ? ਮਤਲਬ ਇਹ ਤਰੀਕਾ ਗਲਤ ਹੈ, ਤਾਂ ਉਹਨਾਂ ਦਾ ਤਰੀਕਾ ਗਲਤ ਹੈ। ਉਹਨਾਂ ਦੇ ਦੋਸਤ ਹੈ, ਮਿਲਣਾ, ਮੈਂਬਰ ਆਫ ਪਾਰਲੀਮੈਂਟ ਹੈ, ਮਿਨਿਸਟਰ ਹੈ ਸੈਂਟਰ ਦੇ ਵਿੱਚ, ਮਿਨਿਸਟਰ ਆਫ ਸਟੇਟ ਹੈ, ਉਹਨਾਂ ਨੂੰ ਕੋਈ ਪ੍ਰਪੋਜ਼ਲ ਦੇਣ ਵੀ ਅਸੀਂ ਮੈਂ ਮੈਂ ਪੰਜਾਬ ਦਾ ਜਿਹੜਾ ਹੈਗਾ ਕੋਈ ਰੇਲਵੇ ਵਾਸਤੇ ਮੈਨੂੰ ਦੱਸੋ, ਕੋਈ ਫੂਡ ਪ੍ਰੋਸੈਸਿੰਗ ਦਾ ਦੱਸੋ। ਇੱਕ ਸਟਰਕਚਰਡ ਮੀਟਿੰਗਸ ਹੁੰਦੀਆਂ ਜੀ। ਮਤਲਬ ਨਾ ਬਿੱਟੂ ਜੀ ਦਾ, ਮਤਲਬ ਬਿੱਟੂ ਨਾਂ ਤਾਂ ਚਲੋ ਚੰਗਾ ਹੈਗਾ, ਬਟ ਹੁਣ ਉਹ ਬਿੱਟੂ ਵਾਲੇ ਕੰਮ ਨਾ, ਹੁਣ ਥੋੜ੍ਹਾ ਜਿਹਾ ਮੰਤਰੀ ਵਾਲੇ ਕੰਮ ਕਰ ਲਈਏ ਉਹ। ਮਤਲਬ
ਸਰ, ਪਟਿਆਲਾ ਦੀ ਗੱਲ ਕਰੀਏ, ਲੇਕਿਨ ਕਈ ਦੁਕਾਨਾਂ ਤੇ ਸੋਸ਼ਲ ਮੀਡੀਆ ਤੇ ਜੇ ਮੱਖੀ ਮੱਛਰ ਦੇ, ਲੇਕਿਨ ਟੇਸਟਿੰਗ ਵਾਸਤੇ ਕੋਈ ਨਹੀਂ ਜਾਂਦਾ ਸਰ।
ਕਿਸਾਨਾਂ
ਕਿਉਂ ਨਹੀਂ ਜਾਂਦਾ, ਕਿੱਥੇ ਨਹੀਂ ਜਾਂਦਾ ਦੱਸੋ ਜੀ।
ਸਰ, ਕਈ ਜਗ੍ਹਾ ਤੇ ਹੋਇਆ ਮੈਂ ਕਿ ਜਾਣਾ।
ਨਹੀਂ ਨਹੀਂ, ਇੱਦਾਂ ਨਾ ਤੁਸੀਂ ਜਨਰਲ ਗੱਲਾਂ ਹਮੇਸ਼ਾ ਤੁਸੀਂ ਹਵਾ 'ਚ ਗੱਲਾਂ ਕਰਦੇ ਹੋ। ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਮੈਂ ਤੁਹਾਨੂੰ ਤੁਹਾਡੇ ਵਾਸਤੇ ਪਟਿਆਲੇ ਵਾਲਿਆਂ ਨੂੰ ਤਾਂ ਇਹ ਗੱਲ ਨਹੀਂ ਕਹਿਣੀ ਚਾਹੀਦੀ, ਕਿਉਂਕਿ ਤੁਸੀਂ ਮੈਨੂੰ ਅਕਸਰ ਮਿਲਦੇ ਹੋ, ਪੁੱਛਦੇ ਰਹਿੰਦੇ ਹੋ, ਅੱਜ ਵੀ ਸਵਾਲ ਪੁੱਛ ਰਹੇ ਹੋ। ਮੈਨੂੰ ਦੱਸੋ ਕਿੱਥੇ ਆ ਇਹਦਾ। ਅਸੀਂ ਮੱਖੀਆਂ ਮੱਛਰਾਂ ਦਾ ਤਾਂ ਅਸੀਂ ਜਿਹੜੀਆਂ ਇਹਦੇ ਬਾਰੇ ਤਾਂ ਅਸੀਂ ਘੱਟੋ ਘੱਟ ਵੀ ਸਾਡੇ ਇੱਕ ਲੱਖ ਜਿਹੜੇ ਪੈਰਾਮੈਡਿਕ ਆ, ਪਿਛਲੀ ਵਾਰੀ ਵੀ ਟ੍ਰੇਨਿੰਗ ਦਿੱਤੀ ਸੀ, ਹੋਰ ਵਧੀਆ ਕਰਾਂਗੇ। ਇਸ ਵਾਰੀ ਸਾਡਾ ਵੀਹ ਲੱਖ ਸਟੂਡੈਂਟਸ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਉਹਦੇ ਬਾਰੇ ਵੀ ਉਹਦੇ ਵਾਸਤੇ ਉਹਨਾਂ ਨੇ ਕੀ ਕਰਨਾ ਵਾ, ਸਿਟੀਜ਼ਨਸ ਦਾ ਕੀ ਕਰਨਾ ਔਰ ਸਰਕਾਰ ਕੀ ਕਰ ਰਹੀ ਆ, ਸਰਕਾਰ ਦੇ ਜਿਹੜੇ ਕੰਮ ਕਰ ਰਹੇ ਉਹ ਦੱਸਾਂਗੇ ਉਹਦੇ ਕੰਟਰੋਲ ਵਾਸਤੇ, ਔਰ ਲੋਕਾਂ ਦੀ ਪਾਰਟੀਸਪੇਸ਼ਨ ਕਿੱਦਾਂ ਹੋਵੇ ਉਹਦੇ।
ਸਰ, ਦਿੱਲੀ ਦੇ ਵਿੱਚ ਸਰ ਹਾਰ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਸਾਰੀ ਆਮ ਆਦਮੀ ਪਾਰਟੀ ਦੀ ਮੀਟਿੰਗ ਬੁਲਾਈ ਹੈ। ਕੀ ਉਹ ਦੋ ਹਜ਼ਾਰ ਸਤਾਈ ਦੀ ਤਿਆਰੀ ਸੀ ਜਾਂ ਕੁਝ ਹੋਰ ਗੱਲਾਂ ਹੋਈਆਂ ਉੱਥੇ?
ਨਹੀਂ, ਦੇਖੋ, ਗੱਲ ਇਹ ਹੁੰਦੀ ਆ ਵੀ ਇੱਕ ਤਾਂ ਜਦੋਂ ਸਾਡੀ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾਈ ਆ, ਅਰਵਿੰਦ ਕੇਜਰੀਵਾਲ ਜੀ ਨੇ, ਸਾਰੇ ਜਿੰਨੀ ਸਾਡੇ ਦਿੱਲੀ ਦੀ ਲੀਡਰਸ਼ਿਪ ਸੀ, ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਔਰ ਲੰਬਾ ਸਮਾਂ ਮਿਹਨਤ ਕੀਤੀ, ਸਟਰਕਚਰ ਬਣਾਇਆ, ਫਿਰ ਅਸੀਂ ਬਹੁਤ ਵੱਡੀ ਸਾਨੂੰ ਜਿੱਤ ਪ੍ਰਾਪਤ ਹੋਈ। ਜਦੋਂ ਉੱਥੇ ਇਲੈਕਸ਼ਨ ਸੀਗੀ ਤੇ ਪੰਜਾਬ ਦੇ ਵਲੰਟੀਅਰ ਨੇ ਅਸੀਂ ਜਾ ਕੇ ਉੱਥੇ ਕੰਮ ਕੀਤਾ, ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ ਔਰ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਕੰਮ ਕਰੀਏ, ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਔਰ ਆਪਾਂ ਜਿਹੜੀ ਇੱਕ ਗੁੱਡ ਗਵਰਨੈਂਸ ਦਾ, ਜਿਹੜੀ ਮਤਲਬ ਪੰਜਾਬ ਦੀ ਜਿਹੜੀ ਸਰਕਾਰ ਹੈ, this should be the best governed state, ਮਤਲਬ that is is a message and ਉਹ ਮੈਸੇਜ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਉਹਦਾ ਅਸਰ ਵੀ ਦੇਖੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ।
ਦਿੱਲੀ ਵਾਲਾ ਮੁੰਡਾ ਵਾਲਾ ਮੈਂ ਪੁੱਛੂੰਗਾ, ਮੈਂ ਕਿਹਾ ਕਦੋਂ ਆਉਣਾ? ਆਓ ਫਿਰ। ਮਤਲਬ ਕਿਸਾਨ ਕਿਸਾਨਾਂ ਦਾ ਕਿਸ ਤਰ੍ਹਾਂ ਦੇਖ ਰਹੇ ਹੋ? ਕਿਸਾਨਾਂ ਦੀ ਮੀਟਿੰਗ ਕਿਵੇਂ? ਉਗਰਾਹਾਂ ਗਰੁੱਪ ਨੇ ਵੀ ਕਹਿਤਾ ਕਿ ਅਸੀਂ ਹੁਣ ਧਰਨਾ ਲਾਵਾਂਗੇ ਬਾਹਰ।
ਦੇਖੋ, ਗੱਲ ਇਹ ਹੈਗੀ ਆ ਵੀ ਜਿਹੜਾ ਕਿਸਾਨਾਂ ਦਾ ਜਿਹੜਾ ਮੁੱਦਾ ਹੈਗਾ ਜ਼ਿਆਦਾ, ਉਹ ਤਕਰੀਬਨ ਤਕਰੀਬਨ ਸਾਰਾ ਸੈਂਟਰ ਨਾਲ ਰਿਲੇਟਡ ਹੈ। ਉਹ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਹੈਗੇ ਆ ਸੈਂਟਰ ਨੂੰ ਚਾਹੀਦਾ, ਉਹ ਮੀਟਿੰਗਾਂ ਕਰੀ ਜਾਂਦੇ ਆ, ਉਹਨਾਂ ਨੂੰ ਚਾਹੀਦਾ ਕਿ ਜਿਹੜਾ ਖੇਤੀਬਾੜੀ ਮੰਤਰੀ ਆਵੇ, ਹੋਮ ਮਿਨਿਸਟਰ ਆਵੇ। ਪ੍ਰਧਾਨ ਮੰਤਰੀ ਦੇਸ਼ ਦਾ ਕਿਉਂ ਨਹੀਂ ਕਰ ਸਕਦਾ ਜੀ? ਅਠਾਰਾਂ ਕਰੋੜ ਕਿਸਾਨਾਂ ਦਾ ਮਸਲਾ ਜੀ। ਇੱਕ ਵਾਰੀ ਬੁਲਾ ਕੇ ਜਿੱਦਾਂ ਇੰਡਸਟਰੀ ਵਾਲਿਆਂ ਦਾ ਕਰਦੇ ਆ, ਉਹਨਾਂ ਦਾ ਅਮਰੀਕਾ ਦੇ ਇੰਡਸਟਰੀ ਵਾਲਿਆਂ ਦਾ ਮਸਲਾ ਹੱਲ ਕਰੀ ਜਾਂਦੇ ਆ ਤੇ ਜਿਹੜੇ ਪੰਜਾਬ ਦੇ ਕਿਸਾਨ ਹੈ, ਹਰਿਆਣੇ ਦੇ ਕਿਸਾਨ ਹੈ, ਦੇਸ਼ ਦੇ ਕਿਸਾਨ ਆ, ਉਹਨਾਂ ਦਾ ਮਸਲਾ ਪ੍ਰਧਾਨ ਮੰਤਰੀ ਨੂੰ ਹੱਲ।